2003 ਦਾ ਮਤਾ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਇਹ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜਹੀਣਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐ ਜੀ ਪੀ ਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਇਸੇ ਤਰ੍ਹਾਂ ਕਿ ਕਤਰਤਾ 2003 ਨੂੰ ਹੋਈ ਹਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੇਤ ਸੈਭਜਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ ਜਰਨੈਲਾਂ ਯੋਧਿਆਂ ਸੂਰਬੇਰਾਂ ਦੇ ਰੋਲਾ ਸੂਰਤ ਪਾਤਨਾਰਾਹੀ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਦਿੱਤੀ। ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਰਾਈ ਪੰਜਾਬੀ ਫਿਲਮ ਨਾਨਕਸ਼ਾਹ ਫਕੀਰ ਤੁਰੰਤ ਬੈਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਸਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਾਈ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ। ਇਹ ਧਰਮ ਪ੍ਰਚਾਰ ਕਮੇਟੀ ਦੀ ਇਕਤਰਤਾ ਹੈ। ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈ ਗਿਆ ਇਹ ਮੈਂ ਦੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਤਾਰ ਵੀ ਬਹੁਤ ਹੈ ਇਹ ਮਤੇਆਂ ਨੂੰ ਅੱਗੇ ਵਧਿਆ ਜਾ ਸਕਦਾ ਇਸੇ ਨਹੀਂ ਜਾ ਆਇਆ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਥੇ ਵਿਚਾਰ ਲਾਇਗ ਹੈ ਉੱਥੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦੇ ਪਰਿਵਾਰ ਸ਼ਹੀਦ ਇਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨਮੈਂਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ। ਭੀ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤਰਤਾ ਹੋਊਗੀ। ਫਿਰ ਵਿਚਾਰ ਲੈ ਜਾਣਗੇ। ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ। ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ। ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਡੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪਾਂ ਲੈ ਆਵਾਂ ਸਿਨਸਾਪ ਜਿਹੜੀ ਅਗਲੀ ਮੀਟਿੰਗ ਹੋਏਗੀ ਪਾਰਕਿੰਗ ਬਣਾਣ ਦੀ ਮੀਟਿੰਗ ਹੋਏਗੀ ਨਾ ਫਿਰ ਕੋਈ ਮਜਬੂਰਨਾਂ ਨਾਲੇ ਕਿਸੇ ਗੋਲ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਕਿਤੇ ਜਦੋਂ ਵੀ ਹੋਊਗੀ ਉਹ ਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ ਕਈਆਂ ਦੇ ਆਪਣੇ ਉਦਾਂ ਕਈਆਂ ਨੇ ਮਿਲਣਾ ਗਿਲਣਾ ਹੈ ਉਸ ਤੋਂ ਬਾਅਦ ਫਿਰ ਇੱਕ ਕਤਰਤਾਪਾ ਕਰਾਂਗੇ ਉਹਦੇ ਤੋਂ ਬਾਅਦ ਫਿਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊਗੀ ਸਰ ਜਿੰਨੀ ਦੇਰ ਤੱਕ ਕੋਈ ਤੁਹਾਡੇ ਵੱਲੋਂ ਜਾਂ ਜਿਹੜੀ ਕਮੇਟੀ ਦੇ ਬੈਠਕ ਕੀਤੀਆਂ ਉਹਨਾਂ ਤੇ ਕੋਈ ਥੋਸ ਫੈਸਲਾ ਨਹੀਂ ਹੁੰਦਾ ਕੀ ਉਹਨੇ ਦੇਰ ਤੱਕ ਤੁਸੀਂ ਇਹ ਨਾ ਵੇਿਜ ਜਾਰੀ ਕਰੋਗੇ ਕਿ ਕੋਈ ਅਜਿਹੀ ਫਿਲਮ ਨਹੀਂ ਬਣਾਉਣੀ ਚਾਹੀਦੀ ਬਿਲਕੁਲ ਜੀ ਅਸੀਂ ਜਾਰੀ ਕਰਾਂਗੇ ਕਿ ਜਿੰਨਾ ਚਿਰ ਤੱਕ ਕੋਈ ਥੋਸ ਫੈਸਲਾ ਨਹੀਂ ਹੁੰਦਾ ਉਹਨਾਂ ਚਿਰ ਤੱਕ ਘਟੋ ਘਟ ਸਿੱਖਾਂ ਦੇ ਨੁਮਾਇੰਦੇ ਜਮਾਤਾਂ ਲੋ ਜਿਹੜੇ ਮਤੇ ਪਾਏ ਹੋਏ ਨੇ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਉਹਦੇ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈ ਆ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਬਾਕੀ ਦੇਖੋ ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਨੇ ਆ ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ ਪਰ ਦੇਖੋ بڑے ਮੁੱਦੇ ਨੇ ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ ਘਰੂਣ ਹਤਿਆ ਦਾ ਮੁੱਦਾ ਵਾ ਨਸ਼ੇ ਦਾ ਮੁੱਦਾ ਵਾ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ ਕੋਈ ਰੋਕਦਾ ਥੋੜਾ ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਪਈ ਅਸੀਂ ਪ੍ਰਚਾਰ ਕਰ ਰਹੇ ਹਾਂ ਪਰ ਇਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ ਉਹਦੇ ਵਿੱਚ ਬਹੁਤ ਕੁਝ ਇਹੋ ਜਿਹੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆ ਜਿਹੜਾ ਉਹ ਕਿਸੇ ਨਾਟਕ ਚ ਟਕ ਚ ਦਿਖਾਇਆ ਨਹੀਂ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਸਾਡੇ ਜਗਤ ਜੋਤ ਗੁਰੂ ਆ ਉਥੇ ਬਨੌਤੀ ਲਾਵਾਂ ਫਿਰੇ ਦਿਖਾਏ ਜਾਂਦੇ ਕਈ ਵਾਰ ਨਹੀਂ ਕਈਆਂ ਨੇ ਪਿੱਛੇ ਜੇ ਨਗਲੀ ਸੱਟ ਤਿਆਰ ਕੀਤੇ ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ ਤੇ ਕੋਈ ਜਦੋਂ ਖਿਆਲ ਨਹੀਂ ਦੱਸ ਸਿੱਖ ਵਿਰੋਧ ਕਰਦੇ ਆ ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਹਾਂ ਠੀਕ ਆ ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ ਪਰ ਬਾਕੀ ਜਿਹੜਾ ਜੋ ਕੁਝ ਵੀ ਆ ਅਗਲੀਆਂ ਇਕਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ ਬਾਕੀ ਉਹਨਾਂ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ ਉਹਦੇ ਤੋਂ ਬਾਹਰ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ ਤਾਂ ਸਰ ਸਿਰ ਸਰ ਲੱਗਦਾ ਜੀ ਮਿਆਦਾਂ ਦੇ ਦਾਇਰੇ ਜਾਂ ਨੀਮਾਂ ਦੇ ਦਾਇਰੇ 'ਚ ਰਹਿ ਕੇ ਕੋਈ ਦਰਾਈਆ ਜਾਂ ਤੇ ਇੱਕ ਪ੍ਰਚਾਰ ਦਾ ਜਰੀਆ ਬਣ ਸਕਦੇ ਹੋ ਉਹੋ ਨਾਲ ਦੇ ਦੇਖੋ ਸਰਦਾਰ ਜੀ ਅੱਜ ਤੱਕ ਸਿੱਖੀ ਕਿਵੇਂ ਫੈਲੀ ਹੈ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਸਿੱਖੀ ਕਿਰਦਾਰਾਂ ਹੀ ਫੈਲਦੀ ਹੈ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾਂ ਦਾ ਵਧੀਆ ਹੁੰਦਾ ਉਹ ਸਮਾਜ ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ। ਜਿੱਦਣ ਭਗਤਪੂਰਨ ਸਿੰਘ ਪਹਿਲਾਂ ਸਿੱਖ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ। ਉਹ ਸਿੱਖ ਕਿਵੇਂ ਬਣਿਆ? ਫਿਲਮ ਵੇਖੀ ਉਹਨੇ? ਨਹੀਂ। ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ। ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਿਆ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ। ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ ਰੇਰੂ ਸਾਹਿਬ ਇਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫਿਰ ਉੱਥੇ ਹੋਇਆ ਕਿ ਜਿੰਨੇ ਭਾਈ ਰਹਿਣਾਵਾਂ ਨੂੰ ਬਿਸਤਰਾ ਮਿਲੋ ਜਿੰਨੇ ਪ੍ਰਸ਼ਾਦਾ ਛਕਣਾ ਜਦੋਂ ਉਹਨਾਂ ਨੇ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ ਚ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਸਿੱਖੀ ਕਦੀ ਵੀ ਫਿਲਮਾਂ ਰਹੀ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਹੀਂ ਸਾਡੇ ਵਿਹਾਰ ਰਹੀਂ ਜਾਂ ਸਾਖੀਆਂ ਦੇ ਰਹੀਂ ਇਹ ਇੱਕ ਨਵਾਂ ਵਰਤਾਂਤ ਹੈ ਮੈਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਏਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਇੇ ਖੋਪਰੀਆਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਬਿਰਤਾਂਤ ਹੀ ਝੂਠਾ ਵਾ ਸਿੱਖੀ ਫੈਲੂਗੀ ਕਿਰਦਾਰ ਰਹੀਂ ਵਿਹਾਰ ਰਹੀਂ ਪ੍ਰਚਾਰ ਰਹੀਂ ਤੇ ਸਾਖੀਆਂ ਰਹੀਂ ਇੱਕ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ਼ ਹਿੰਮਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐ ਜੀ ਪੀ ਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਏ ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੇਤ ਸਹਿਬ ਜਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ ਜਰਨੈਲਾ ਯੋਧਿਆਂ ਸੂਰ ਬੇਰਾ ਦੇ ਰੋਲਾ ਸੂਰਤ ਪਾਤਨਾਰਾਹੀਂ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਹੀ ਉਹ ਨਹੀਂ ਦਿੱਤੀ। ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਦਾ ਹੀ ਪੰਜਾਬੀ ਫਿਲਮ ਨਾਨਕਸ਼ਾ ਫਕੀਰ ਤੁਰੰਤ ਬੈਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਾਈ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ ਇਹ ਧਰਮ ਪ੍ਰਚਾਰ ਕਮੇਟੀ ਦੀ ਇਕਤਰਤਾ ਹੈ ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈਗੇ ਆ ਇਹ ਮੈਂ ਜੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਤਾਰ ਵੀ ਬਹੁਤ ਹੈ ਇਹ ਮਤਿਆਂ ਤੋਂ ਅੱਗੇ ਵਧਿਆ ਜਾ ਸਕਦਾ ਪਿਛੇ ਨਹੀਂ ਜਾਇਆ ਆਏ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਤੇ ਵਿਚਾਰ ਲਾਇਆ ਗਿਆ ਉਥੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦਾ ਪਰਿਵਾਰ ਸ਼ਹੀਦ ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨਮੈਂਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ ਭੀ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤਰਤਾ ਹੋਊਗੀ ਫਿਰ ਵਿਚਾਰ ਲੈ ਜਾਣਗੇ ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ ਕਿਉਂਕਿ ਮੰਨ ਲਓ ਕਿ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਡੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪਾਂ ਲੈ ਆਵਾਂ ਸਿੰਖ ਜਿਹੜੀ ਅਗਲੀ ਮੀਟਿੰਗ ਹੋਏਗੀ ਪਾਰਕਿੰਗਸ ਬਣਾਣ ਦੀ ਮੀਟਿੰਗ ਹੋਏਗੀ ਨਾ ਫਿਰ ਕੋਈ ਵਿਧਵਾ ਨਾਲ ਕਿਸੇ ਹੋਰ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਕਿਤੇ ਜਦੋਂ ਵੀ ਹੋਊਗੀ ਉਹ ਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ ਅੱਜ ਇਹ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ ਕਈਆਂ ਦੇ ਆਪਣੇ ਉਦਾਂ ਕਈਆਂ ਨੇ ਮਿਲਣਾ ਗਿਲਣਾ ਹੈ ਉਸ ਤੋਂ ਬਾਅਦ ਫਿਰ ਇੱਕ ਇਕੱਤਰਤਾ ਆਪਾਂ ਕਰਾਂਗੇ ਉਹਦੇ ਤੋਂ ਬਾਅਦ ਫਿਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊਗੀ ਸਰ ਜਿੰਨੀ ਦੇ ਤੱਕ ਕੋਈ ਤੁਹਾਡੇ ਵੱਲੋਂ ਜਾਂ ਕੋਈ ਕਮੇਟੀ ਦਾ ਬੈਠਕ ਕੀਤਾ ਇਹਨਾਂ ਤੇ ਉਹ ਕੋਈ ਬਹੁਤ ਫੈਸਲਾ ਨਹੀਂ ਲੈਂਦਾ ਕੀ ਹੋਣੇ ਦੇ ਤੱਕ ਤੁਸੀਂ ਇਹ ਲਾਗ ਵੇਜ ਜਾਰੀ ਕਰੋਗੇ ਕਿ ਕੋਈ ਇਹ ਜਿਹੀ ਫਿਲਮ ਨਹੀਂ ਕਰਨੀ ਚਾਹੀਦੀ ਬਿਲਕੁਲ ਜੀ ਅਸੀਂ ਜਾਰੀ ਕਰਾਂਗੇ ਕਿ ਜਿੰਨਾ ਚਿਰ ਤੱਕ ਕੋਈ ਠੋਸ ਫੈਸਲਾ ਨਹੀਂ ਹੁੰਦਾ ਉਹਨਾਂ ਚਿਰ ਤੱਕ ਘਟੋ ਘਟ ਸਿੱਖਾਂ ਦੀ ਨੁਮਾਇੰਦਗੀ ਜਮਾਤਾਂ ਲੋ ਜਿਹੜੇ ਮਤੇ ਪਾਏ ਹੋਏ ਨੇ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਉਹਦੇ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈਆਂ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਬਾਕੀ ਦੇਖੋ ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਨੇ ਆ ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ ਪਰ ਦੇਖੋ بڑے ਮੁੱਦੇ ਨੇ ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ ਭ੍ਰੂਣ ਹਤਿਆ ਦਾ ਮੁੱਦਾ ਵਾ ਨਸ਼ੇ ਦਾ ਮੁੱਦਾ ਵਾ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ ਕੋਈ ਰੋਕਦਾ ਥੋੜਾ ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਵੀ ਅਸੀਂ ਪ੍ਰਚਾਰ ਕਰ ਰਹੇ ਹਾਂ ਪਰ ਇਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ ਉਹਦੇ ਵਿੱਚ ਬਹੁਤ ਕੁਝ ਐਹੋ ਜਾਂਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆ ਜਿਹੜਾ ਉਹ ਕਿਸੇ ਨਾਟਕ ਚ ਝਟਕ ਚ ਦਿਖਾਇਆ ਨਹੀਂ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਸਾਡੇ ਜਗਤ ਜੋਤ ਗੁਰੂ ਆ ਉਥੇ ਬਨੌਟੀ ਲਾਵਾਂ ਫਿਰ ਦਿਖਾਇਆ ਜਾਂਦੇ ਕਈ ਵਾਰ ਨਹੀਂ ਕਈਆਂ ਨੇ ਪਿੱਛੇ ਜੇ ਨਗਲੀ ਸੱਟ ਤਿਆਰ ਕੀਤੇ ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ ਤੇ ਕੋਈ ਜਦੋਂ ਖਿਆਲ ਨਹੀਂ ਹੁੰਦਾ ਸਿੱਖ ਵਿਰੋਧ ਕਰਦੇ ਆ ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਹਾਂ ਠੀਕ ਆ ਹੋਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ ਪਰ ਬਾਕੀ ਜਿਹੜਾ ਜੋ ਕੁਝ ਵੀ ਅਗਲੀਆਂ ਇਕਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ ਬਾਕੀ ਉਹਨਾਂ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ ਉਹਦੇ ਤੋਂ ਬਾਹਰ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ ਸਰ ਸਰ ਲੱਗਦਾ ਕਿ ਮर्यादा ਦੇ दायरे ਜਾਂ ਨੀਮਾ ਦੇ दायरे ਚ ਰਹਿ ਕੇ ਕੁਝ ਬਣਾਈਆਂ ਜਾਂਦੇ ਇੱਕ ਪ੍ਰਚਾਰ ਦਾ ਜਰੀਆ ਬਣ ਸਕਦੇ ਸੋ ਲੋਕਾਂ ਦੇ ਦੇਖੋ ਸਰਦਾਰ ਜੀ ਅੱਜ ਤੱਕ ਸਿੱਖੀ ਕਿਵੇਂ ਫੈਲੀ ਹੈ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਇਹ ਠੀਕ ਕਿਰਦਾਰ ਨਹੀਂ ਖੇਲਦੀ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾ ਹੁੰਦਾ ਵਧੀਆ ਹੁੰਦਾ ਉਹ ਸਮਾਜ ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਉਹ ਜਿੱਦਣ ਭਗਤਪੂਰਨ ਸਿੰਘ ਪਹਿਲਾਂ ਸਿੱਖ ਨਹੀਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਉਹ ਸਿੱਖ ਕਿਵੇਂ ਬਣਿਆ ਹੈ ਫਿਲਮ ਵੇਖੀ ਉਹਨੇ ਨਹੀਂ ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਿਆ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ ਰੇਰੂ ਸਾਹਿਬ ਇੱਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫਿਰ ਉੱਥੇ ਹੋਇਆ ਕਿ ਜਿੰਨੇ ਭਾਈ ਰੈਣਾਵਾਂ ਨੂੰ ਬਿਸਤਰਾ ਮਿਲੋ ਜਿੰਨੇ ਪ੍ਰਸ਼ਾਦਾ ਛਕਣਾ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ ਚ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਸਿੱਖੀ ਕਦੀ ਵੀ ਫਿਲਮਾਂ ਰਹੀ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਹੀਂ ਸਾਡੇ ਵਿਹਾਰ ਰਹੀਂ ਜਾਂ ਸਾਖੀਆਂ ਦੇ ਰਹੀਂ ਇੱਕ ਨਵਾਂ ਬਿਰਤਾਂਤ ਹੈ ਮੇ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਏਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਇ ਖੋਪਰੀਆਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਬਿਰਤਾਂਤ ਹੀ ਝੂਠਾ ਵਾ ਸਿੱਖੀ ਫੈਲੂਗੀ ਕਿਰਦਾਰ ਰਹੀਂ ਵਿਹਾਰ ਰਹੀਂ ਪ੍ਰਚਾਰ ਰਹੀਂ ਤੇ ਸਾਖੀਆਂ ਰਹੀਂ ਬਹੁਤ ਖਾਸ ਹਦੈਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ ਹਿੰਮਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ। ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆ ਪ੍ਰਵਾਨ ਕੀਤੀ ਗਈ। ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ। ਐ ਜੀ ਪੀ ਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ। ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੇਤ ਸਾਬਜਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾ ਜਰਨੈਲਾ ਯੋਧਿਆਂ ਸੂਰ ਬੇਰਾ ਦੇ ਰੋਲਾ ਸੂਰਤ ਪਾਤਨਾਰਾਈ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਦਿੱਤੀ। ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਦਾ ਹੀ ਪੰਜਾਬੀ ਫਿਲਮ ਨਾਨਕ ਸ਼ਾਹ ਫਕੀਰ ਤੁਰੰਤ ਬੈਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਸਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਾਹੀਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ ਇਹ ਧਰਮ ਪ੍ਰਚਾਰ ਕਮੇਟੀ ਦੀ ਇਕਤਰਤਾ ਹੈ ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈਗੇ ਆ ਇਹ ਮੈਂ ਜੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਤਾਰ ਵੀ ਬਹੁਤ ਹੈ ਇਹ ਮਤੇਆਂ ਤੋਂ ਅੱਗੇ ਵਧਿਆ ਜਾ ਸਕਦਾ ਪਿਛੇ ਨਹੀਂ ਜਾਇਆ ਆਇਆ ਜਾ ਸਕਦਾ ਤੋ ਅੱਜ ਸਾਰਿਆਂ ਦੇ ਉੱਤੇ ਵਿਚਾਰ ਲਾਇਆ ਗਿਆ ਉੱਤੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦੇ ਪਰਿਵਾਰ ਸ਼ਹੀਦ ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕਮ ਨੇ ਜਾਂ ਸਾਡੀਆਂ ਨਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤ੍ਰਤਾ ਹੋਊਗੀ ਫਿਰ ਵਿਚਾਰ ਲੈ ਜਾਣਗੇ ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ შეਤੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਡੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪ ਲੈ ਆਵਾਂ ਸਿੰਸਾ ਜਿਹੜੀ ਪਾਰਟੀਆਂਸ ਬਣਾ ਲੈ ਮੀਟਿੰਗ ਹੋਏਗੀ ਨਾ ਫੇਰ ਕੋਈ ਮਿਦਵਾਨਾਂ ਨਾਲੇ ਕਿਸੇ ਹੋਰ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਕਿਤੇ ਜਦੋਂ ਵੀ ਹੋਊਗੀ ਉਹ ਤੇ ਹੋਰ ਪੰਥਕ ਮੁੱਦੇ ਵਿਚਾਰ ਜਾਣਗੇ ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ ਕਈਆਂ ਦੇ ਆਪਣੇ ਉਦਾਂ ਕਈਆਂ ਨੇ ਮਿਲਣਾ ਗਿਲਣਾ ਹੈ ਉਸ ਤੋਂ ਬਾਅਦ ਫੇਰ ਇੱਕ ਇਕੱਤਰਤਾਪਾ ਕਰਾਂਗੇ ਉਹਦੇ ਤੋਂ ਬਾਅਦ ਫੇਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊਗੀ ਸਰ ਜਿੰਨੀ ਦੇਰ ਤੱਕ ਕੋਈ ਤੁਹਾਡੇ ਵੱਲੋਂ ਜਾਂ ਕੋਤ ਫੈਸਲਾ ਨਹੀਂ ਹੁੰਦਾ ਕਿ ਉਹਨੇ ਇੱਕ ਤੱਕ ਪੂਰੀ ਇਹ ਲਾ ਵੇਜ ਜਾਰੀ ਕਰੋਗੇ ਕਿ ਕੋਈ ਅਜਿਹੀ ਗੱਲ ਨਹੀਂ ਕਰਨਗੇ ਬਿਲਕੁਲ ਜੀ ਅਸੀਂ ਜਾਰੀ ਕਰਾਂਗੇ ਕਿ ਜਿੰਨਾ ਚਿਰ ਤੱਕ ਕੋਈ ਠੋਸ ਫੈਸਲਾ ਨਹੀਂ ਹੁੰਦਾ ਉਹਨਾਂ ਚਿਰ ਤੱਕ ਘਟੋ ਘਟ ਸਿੱਖਾਂ ਦੀ ਨੁਮਾਇੰਦਗੀ ਮਾਦ ਹਲੋਂ ਜਿਹੜੇ ਮਤੇ ਪਾਏ ਹੋਏ ਨੇ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਉਹਦੇ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼ਰੂਮਣੀ ਗੁਰਦੁਆਰਾ ਪਰਮੰਦਰ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈਆਂ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਬਾਕੀ ਦੇਖੋ ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਨੇ ਆ ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ ਪਰ ਦੇਖੋ بڑے ਮੁੱਦੇ ਨੇ ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ ਘਰੋਣ ਹਤਿਆ ਦਾ ਮੁੱਦਾ ਵਾ ਨਸ਼ੇ ਦਾ ਮੁੱਦਾ ਵਾ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ ਕੋਈ ਰੋਕਦਾ ਥੋੜਾ ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਪਈ ਅਸੀਂ ਪ੍ਰਚਾਰ ਕਰ ਰਹੇ ਹਾਂ ਪਰ ਇੱਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ ਉਹਦੇ ਵਿੱਚ ਬਹੁਤ ਕੁਝ ਇਹੋ ਜਿਹੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆ ਜਿਹੜਾ ਉਹ ਕਿਸੇ ਨਾਟਕ ਚਟਕ ਚ ਦਿਖਾਇਆ ਨਹੀਂ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਸਾਡੇ ਜਗਤ ਜੋਤ ਗੁਰੂ ਆ ਉਥੇ ਬਨੌਟੀ ਲਾਵਾ ਫਿਰ ਦਿਖਾਇਆ ਜਾਂਦੇ ਕਈ ਵਾਰ ਨਹੀਂ ਕਈਆਂ ਨੇ ਪਿੱਛੇ ਜੇ ਨਕਲੀ ਸੈਟ ਤਿਆਰ ਕੀਤੇ ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ 'ਚ ਕੋਈ ਜਦੋਂ ਖਿਆਲ ਨਹੀਂ ਹੁੰਦਾ ਸਿੱਖ ਵਿਰੋਧ ਕਰਦੇ ਆ ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਹਾਂ ਠੀਕ ਹੈ ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ ਪਰ ਬਾਕੀ ਜਿਹੜਾ ਜੋ ਕੁਝ ਵੀ ਆਗਲੀਆਂ ਕੱਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ ਬਾਕੀ ਉਹਨਾਂ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ ਉਹਦੇ ਤੋਂ ਬਾਹਰ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ ਤਾਂ ਸਰ ਇਹ ਸਾਰਾ ਲੱਗਦਾ ਜੇ ਮर्यादा ਦੇ ਦਾਇਰੇ ਜਾਂ ਨੀਮਾ ਦੇ ਦਾਇਰੇ 'ਚ ਰਹੇ ਕਿ ਕੋਈ ਬਣਾਈਆਂ ਜਾਂਦੇ ਇੱਕ ਪ੍ਰਚਾਰ ਦਾ ਜਰੀਆ ਬਣ ਸਕਦੇ ਸਨ ਦੇਖੋ ਸਰਦਾਰ ਜੀ ਅੱਜ ਤੱਕ ਸਿੱਖੀ ਕਿਵੇਂ ਫੈਲੀ ਹੈ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਸਿੱਖੀ ਕਿਰਦਾਰਾਂ ਰਾਹੀਂ ਫੈਲਦੀ ਹੈ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾ ਹੁੰਦਾ ਵਧੀਆ ਹੁੰਦਾ ਉਹ ਸਮਾਜ ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਜਿੱਦਣ ਭਗਤਪੂਰਨ ਸਿੰਘ ਪਹਿਲਾਂ ਸਿੱਖ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਸਿੱਖ ਕਿਵੇਂ ਬਣਿਆ ਹੈ ਫਿਲਮ ਵੇਖੀ ਉਹਨੇ ਨਹੀਂ ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਏ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ ਰੇਰੂ ਸਾਹਿਬ ਇੱਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫਿਰ ਉੱਥੇ ਹੋਇਆ ਕਿ ਜਿੰਨੇ ਭਾਈ ਰਹਿਣਾ ਮਾਨ ਨੂੰ ਬਿਸਤਰਾ ਮਿਲੋ ਜਿੰਨੇ ਪ੍ਰਸ਼ਾਦਾ ਛਕਣਾ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ ਚ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਸਿੱਖੀ ਕਦੀ ਵੀ ਫਿਲਮਾਂ ਰਾਹੀਂ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਾਹੀਂ ਸਾਡੇ ਵਿਹਾਰ ਰਾਹੀਂ ਜਾਂ ਸਾਖੀਆਂ ਦੇ ਰਾਹੀਂ ਇਹ ਇੱਕ ਨਵਾਂ ਬਿਰਤਾਂਤ ਹੈ ਮੈਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਇਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਈ ਖੋਪਰੀਆਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਬਿਰਤਾਂਤ ਹੀ ਝੂਠਾ ਵਾ ਸਿੱਖੀ ਫੈਲੂਗੀ ਕਿਰਦਾਰ ਰਾਹੀਂ ਵਿਹਾਰ ਰਾਹੀਂ ਪ੍ਰਚਾਰ ਰਾਹੀਂ ਤੇ ਸਾਖੀਆਂ ਰਹੀ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜਹੀਣਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐਡਬੀਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਹੈ ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਹਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੇਤ ਸਹਿਬਜ਼ਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ ਜਰਨੈਲਾ ਯੋਧਿਆਂ ਸੂਰਬੇਰਾਂ ਦੇ ਰੋਲਾ ਸੂਰਤ ਪਾਤਨਾਰਾਈ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਦਿੱਤੀ। ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਰਾਈ ਪੰਜਾਬੀ ਫਿਲਮ ਨਾਨਕਸ਼ਾ ਫਕੀਰ ਤੁਰੰਤ ਬੈਨਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐ ਜੀ ਪੀ ਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਾਈ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ। ਇਹ ਧਰਮ ਪ੍ਰਚਾਰ ਕਮੇਟੀ ਦੀ ਇਕਤਰਤਾ ਹੈ। ਇਹ ਜਿਹੜੇ ਮਤੇ ਸਮੇ ਸਮੇ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈਗੇ ਆ ਇਹ ਮੈਂ ਜੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਥਾਰ ਵੀ ਬਹੁਤ ਹੈ ਇਹ ਮਤੇਆਂ ਤੋਂ ਅੱਗੇ ਵਧਿਆ ਜਾ ਸਕਦਾ ਇਸੇ ਨਹੀਂ ਜਾ ਆਇਆ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਥੇ ਵਿਚਾਰ ਲਾਇਗ ਹੈ ਉੱਥੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦਾ ਪਰਿਵਾਰ ਸ਼ਹੀਦ ਇਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕਮ ਨੇ ਜਾਂ ਸਾਡੀਆਂ ਨਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ। ਵੀ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤ੍ਰਤਾ ਹੋਊਗੀ। ਫਿਰ ਵਿਚਾਰ ਲੈ ਜਾਣਗੇ। ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ। ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ। ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਡੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪਾਂ ਲੈ ਆਵਾਂਗੇ ਸਿੰਖ ਸਾਹਿਬ ਜਿਹੜੀ ਅਗਲੀ ਮੀਟਿੰਗ ਹੋਏਗੀ ਪਾਰਕਿੰਗਸ ਬਣਾਣ ਦੀ ਮੀਟਿੰਗ ਹੋਏਗੀ ਨਾ ਫਿਰ ਕੋਈ ਵਿਧਵਾ ਨਾਲੇ ਕਿਸੇ ਹੋਰ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਜਿੱਤੇ ਜਦੋਂ ਵੀ ਹੋਊਗੀ ਉਹਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ ਅਜੇ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ ਕਈਆਂ ਦੇ ਆਪਣੇ ਉਦਾਂ ਕਈਆਂ ਨੇ ਮਿਲਣਾ ਗਿਲਣਾ ਹੈ। ਉਸ ਤੋਂ ਬਾਅਦ ਫਿਰ ਇੱਕ ਕਤਰਤਾਪਾ ਕਰਾਂਗੇ। ਉਹਦੇ ਤੋਂ ਬਾਅਦ ਫਿਰ ਅੱਗੇ ਚਰਚਾ ਜਿਹੜੀ ਉਹ ਛੇੜੀ ਜਾਊਗੀ। ਸਰ ਜਿੰਨੀ ਦੇ ਤੱਕ ਕੋਈ ਤੁਹਾਡੇ ਵੱਲੋਂ ਜਾਂ ਜਿਹੜੀ ਕਮੇਟੀ ਦਾ ਬੈਠਕ ਕੀਤਾ ਹੈ ਉਹ ਤੋਂ ਕੋਈ ਕੋਈ ਥੋਸ ਫੈਸਲਾ ਨਹੀਂ ਆਉਂਦਾ। ਕੀ ਉਹਨੇ ਦੇ ਤੱਕ ਤੁਸੀਂ ਇਹ ਰਾਹ ਵੇਜ ਜਾਰੀ ਕਰੋਗੇ ਕਿ ਕੋਈ ਜੇਹੀ ਤਰ੍ਹਾਂ ਨਹੀਂ ਰੁਕਣ ਚੇਗੀ। ਬਿਲਕੁਲ ਜੀ। ਅਸੀਂ ਜਾਰੀ ਕਰਾਂਗੇ। ਕਿ ਜਿੰਨਾ ਚਿਰ ਤੱਕ ਕੋਈ ਥੋਸ ਫੈਸਲਾ ਨਹੀਂ ਆਉਂਦਾ। ਉਹਨਾਂ ਚਿਰ ਤੱਕ ਘਟੋ ਘਟ ਸਿੱਖਾਂ ਦੇ ਨੁਮਾਇੰਦੇ ਜਮਾਤਾਂ ਤੋਂ ਜਿਹੜੇ ਮਤੇ ਪਾਏ ਹੋਏ ਨੇ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਉਹਦੇ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈ ਆ ਉਹਦੇ ਤੋਂ ਬਾਹਰ ਕੁਝ ਵੀ ਨਹੀਂ ਹੋਣਾ ਚਾਹੀਦਾ ਬਾਕੀ ਦੇਖੋ ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਨੇ ਆ ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ ਪਰ ਦੇਖੋ بڑے ਮੁੱਦੇ ਨੇ ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ ਭ੍ਰੂਣ ਅਤਿਆ ਦਾ ਮੁੱਦਾ ਵਾ ਨਸ਼ੇ ਦਾ ਮੁੱਦਾ ਵਾ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ ਕੋਈ ਰੋਕਦਾ ਥੋੜਾ ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਕਿ ਅਸੀਂ ਪ੍ਰਚਾਰ ਕਰ ਰਹੇ ਹਾਂ ਪਰ ਇੱਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ ਉਹਦੇ ਵਿੱਚ ਬਹੁਤ ਕੁਝ ਇਹੋ ਜਿਹੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆ ਜਿਹੜਾ ਉਹ ਕਿਸੇ ਨਾਟਕ ਚ ਟਕ ਚ ਦਿਖਾਇਆ ਨਹੀਂ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਸਾਡੇ ਜਗਤ ਜੋਤ ਗੁਰੂ ਆ ਉਥੇ ਬਨੌਟੀ ਲਾਵਾ ਫਿਰੇ ਦਿਖਾਏ ਜਾਂਦੇ ਕਈ ਵਾਰ ਨਹੀਂ ਕਈਆਂ ਨੇ ਪਿੱਛੇ ਜੇ ਨਕਲੀ ਸੱਟ ਤਿਆਰ ਕੀਤੇ ਫਿਰ ਸਿੱਖਾਂ ਦੀਆਂ ਭਾਵਨਾਵਾਂ ਦਾ ਉਹਦੇ ਤੇ ਕੋਈ ਜਦੋਂ ਖਿਆਲ ਨਹੀਂ ਹੁੰਦਾ ਸਿੱਖ ਵਿਰੋਧ ਕਰਦੇ ਆ ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਵੀ ਕੋਈ ਇਹ ਦਾਵਾ ਕਰੇ ਵੀ ਅਸੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਹਾਂ ਠੀਕ ਆ ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ ਪਰ ਬਾਕੀ ਜਿਹੜਾ ਜੋ ਕੁਝ ਵੀ ਆ ਅਗਲੀਆਂ ਇਕਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ ਬਾਕੀ ਉਨਾਂ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ ਉਹਦੇ ਤੋਂ ਬਾਹਰ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ ਪਰ ਸਰ ਸਿਰ ਸਰ ਰੱਜਦਾ ਜੀ ਮर्यादा ਦੇ दायरे ਜਾਂ ਨੀਮਾ ਦੇ दायरे ਚ ਰਹਿ ਕੇ ਕੋਈ ਡਰਾਈਆ ਜਾਂ ਤੇ ਪ੍ਰਚਾਰ ਦਾ ਜਰੀਆ ਬਣ ਸਕਦੇ ਦੇਖੋ ਸਰਦਾਰ ਜੀ ਅੱਜ ਤੱਕ ਸਿੱਖੀ ਕਿਵੇਂ ਫੈਲੀ ਹੈ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਸਿੱਖੀ ਕਿਰਦਾਰ ਰਾਹੀਂ ਫੈਲਦੀ ਹੈ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾਂ ਦਾ ਵਧੀਆ ਹੁੰਦਾ ਉਹ ਸਮਾਜ ਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਆ ਜਿੱਦਣ ਭਗਤਪੂਰਨ ਸਿੰਘ ਪਹਿਲਾਂ ਸਿੱਖ ਨਹੀਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਉਹ ਸਿੱਖ ਕਿਵੇਂ ਬਣਿਆ ਏ ਫਿਲਮ ਵੇਖੀ ਉਹਨੇ ਨਹੀਂ ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਿਆ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ ਰੇੜੂ ਸਾਹਿਬ ਇਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫਿਰ ਉੱਥੇ ਹੋਇਆ ਵੀ ਜਿੰਨੇ ਭਾਈ ਰੈਣਾਮਨ ਨੂੰ ਬਿਸਤਰਾ ਮਿਲੋ ਜਿੰਨੇ ਪ੍ਰਸ਼ਾਦਾ ਛਕਣਾ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ ਚ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਸਿੱਖੀ ਕਦੀ ਵੀ ਫਿਲਮਾਂ ਰਾਹੀਂ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਾਹੀਂ ਸਾਡੇ ਵਿਹਾਰ ਰਾਹੀਂ ਜਾਂ ਸਾਖੀਆਂ ਦੇ ਰਾਹੀਂ ਇਹ ਇੱਕ ਨਵਾਂ ਵਰਤਾਂਤ ਹੈ ਮੈਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਐਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਇਆ ਖੋਪਰੀਆਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਬਿਰਤਾਂਤ ਹੀ ਝੂਠਾ ਵਾ ਸਿੱਖੀ ਫੈਲੂਗੀ ਕਿਰਦਾਰ ਰਹੀਂ ਵਿਹਾਰ ਰਹੀਂ ਪ੍ਰਚਾਰ ਰਹੀਂ ਤੇ ਸਾਖੀਆਂ ਰਹੀਂ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ਼ ਹਿੰਮਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਐਡੀਪੀਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਹਿਬਾਨ ਸਮੇਤ ਸੈਭਜਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾ ਜਰਨੈਲਾਂ ਯੋਧਿਆਂ ਸੂਰਬੇਰਾ ਦੇ ਰੋਲਾ ਸੂਰਤ ਪਾਤਨਾਰਾਹੀਂ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਹੀ ਉਹ ਨਹੀਂ ਦਿੱਤੀ। ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਰਾਹੀਂ ਪੰਜਾਬੀ ਫਿਲਮ ਨਾਨਕਸ਼ਾ ਫਕੀਰ ਤੁਰੰਤ ਬੈਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐ ਜੀ ਪੀ ਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਾਹੀਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਆ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ ਇਹ ਧਰਮ ਪ੍ਰਚਾਰ ਕਮੇਟੀ ਦੀ ਇਕਤਰਤਾ ਹੈ ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈਗੇ ਆ ਇਹ ਮੈਂ ਜੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਤਾਰ ਵੀ ਬਹੁਤ ਹੈ ਇਹ ਮਤਿਆਂ ਤੋਂ ਅੱਗੇ ਵਧਿਆ ਜਾ ਸਕਦਾ ਪਿਛੇ ਨਹੀਂ ਜਾਇਆ ਆਇਆ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਤੇ ਵਿਚਾਰ ਲਾਇਆ ਗਿਆ ਉਥੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦੇ ਪਰਿਵਾਰ ਸ਼ਹੀਦ ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ ਭਿਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤ੍ਰਤਾ ਹੋਊਗੀ ਫਿਰ ਵਿਚਾਰ ਲੈ ਜਾਣਗੇ ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਡੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪ ਲੈ ਆਵਾਂ ਸਿੰਧ ਸਾਹਿਬ ਜਿਹੜੀ ਅਗਲੀ ਮੀਟਿੰਗ ਹੋਏਗੀ ਪਾਰਕਿੰਗਸ ਬਣਾਣੇ ਮੀਟਿੰਗ ਹੋਏਗੀ ਨਾ ਫਿਰ ਕੋਈ ਵਿਜਵਾਨਾਂ ਨਾਲ ਕਿਸੇ ਹੋਰ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਕਿਤੇ ਜਦੋਂ ਵੀ ਹੋਊਗੀ ਉਹ ਤੇ ਹੋਰ ਪੰਥਕ ਮੁੱਦੇ ਵਿਚਾਰੇ ਜਾਣਗੇ ਅੱਜ ਇਹ ਆਪਾਂ ਜਿਵੇਂ ਕਈਆਂ ਦੇ ਅਜੇ ਵਿਚਾਰ ਆਉਣੇ ਨੇ ਲਿਖਤੀ ਆਉਣੇ ਨੇ ਕਈਆਂ ਦੇ ਆਪਣੇ